ਪੰਜਾਬ ਦੇ ਮੌਸਮ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਜਾਣਕਾਰੀ ਸਾਂਝੀ ਕਰਾਂਗੇ। ਇਸ ਵਕਤ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਮੌਜੂਦ ਹੈਗੇ ਹਾਂ। ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਵਨੀਤ ਕੌਰ ਕਿੰਗਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਆਉਣ ਵਾਲੇ ਦਿਨਾਂ 'ਚ ਮੌਸਮ ਕਿਸ ਤਰ੍ਹਾਂ ਦਾ ਰਹੇਗਾ?
ਜੀ, ਜੇ ਅਸੀਂ ਕਰੰਟ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 27 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 2.2 ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 11.6 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ 2.4 ਡਿਗਰੀ ਸੈਂਟੀਗ੍ਰੇਡ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਲਗਭਗ 2 ਡਿਗਰੀ ਸੈਂਟੀਗ੍ਰੇਡ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦਾ ਵੈਦਰ ਦੇਖੀਏ ਤਾਂ ਫਿਲਹਾਲ WD system ਦੀ ਕੋਈ ਡਿਵੈਲਪਮੈਂਟ ਨਹੀਂ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਪਰ 27 ਔਰ 28 ਤਰੀਕ ਨੂੰ ਜਿਹੜਾ ਪੰਜਾਬ ਦੇ ਕਾਫੀ ਡਿਸਟ੍ਰਿਕਟਸ ਦੇ ਵਿੱਚ ਸੰਘਣੀ ਧੁੰਦ ਜ਼ਰੂਰ ਹੋ ਸਕਦੀ ਹੈ ਔਰ ਉਹਦੇ ਵਾਸਤੇ ਜਿਹੜਾ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਬਾਰਿਸ਼ ਨੂੰ ਲੈ ਕੇ ਕੋਈ ਭਵਿੱਖਬਾਣੀ?
ਨਹੀਂ ਜੀ, ਕਿਉਂਕਿ ਫਿਲਹਾਲ ਅਸੀਂ WD system ਦੀ ਕੋਈ ਡਿਵੈਲਪਮੈਂਟ ਨਹੀਂ ਦੇਖ ਰਹੇ, ਤਾਂ ਕਰਕੇ ਬਾਰਿਸ਼ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੈਡਿਕਸ਼ਨ ਨਹੀਂ ਹੈ। ਪਰ ਪੰਜਾਬ ਦੇ ਕਾਫੀ ਡਿਸਟ੍ਰਿਕਟਸ ਵਾਸਤੇ, ਸਪੈਸ਼ਲੀ ਜਿਹੜੇ ਕੁਝ ਸਾਊਥ ਵੈਸਟਰਨ ਡਿਸਟ੍ਰਿਕਟਸ ਨੂੰ ਛੱਡ ਕੇ ਬਾਕੀ ਸਾਰੇ ਪੰਜਾਬ ਦੇ ਵਿੱਚ 27 ਔਰ 28 ਤਰੀਕ ਨੂੰ ਜਿਹੜੀ ਸੰਘਣੀ ਧੁੰਦ ਜ਼ਰੂਰ ਹੋ ਸਕਦੀ ਹੈ ਔਰ ਉਹਦੇ ਕਰਕੇ IMD ਵੱਲੋਂ ਜੋ ਹੈ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਕੜਾਕੇਦਾਰ ਕੋਈ ਠੰਡ, ਕੋਈ ਇਸ ਤਰ੍ਹਾਂ ਦੀ ਕੋਈ ਚੇਤਾਵਨੀ ਹੈਗੀ? ਕੁਝ ਠੰਡ ਕਦੋਂ ਤੋਂ ਸ਼ੁਰੂ ਜ਼ਿਆਦਾ ਹੋ ਰਹੀ ਆ, ਕਿਸ ਤਰ੍ਹਾਂ ਦਾ ਮੌਸਮ ਅੱਗੇ ਹੁਣ ਆਉਣ ਵਾਲੇ ਦਿਨਾਂ 'ਚ ਹੋਣ ਵਾਲਾ?
ਜੀ, ਅਸੀਂ ਕਿਉਂਕਿ ਟੈਂਪਰੇਚਰ ਕੰਡੀਸ਼ਨਸ ਇਹਨਾਂ ਦਿਨਾਂ ਦੇ ਵਿੱਚ ਨੀਅਰ ਨਾਰਮਲ ਚੱਲ ਰਹੀਆਂ ਨੇ, ਕੋਈ ਸਿਗਨੀਫੀਕੈਂਟ ਚੇਂਜ ਤਾਂ ਅਸੀਂ ਨਹੀਂ ਇਹਨਾਂ ਦੇ ਵਿੱਚ ਐਕਸਪੈਕਟ ਕਰ ਰਹੇ। ਪਰ ਕਿਉਂਕਿ ਜਦੋਂ ਹੁਣ ਜਿਹੜਾ ਸਰਦੀ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੈ, ਸੋ ਗ੍ਰੈਜੂਅਲੀ ਜਿਹੜੀ ਡਿਕਰੀਜ਼ ਅਸੀਂ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਆਬਜ਼ਰਵ ਕਰ ਸਕਦੇ ਹਾਂ।
ਖੇਤੀਬਾੜੀ ਨੂੰ ਲੈ ਕੇ ਮੌਸਮ ਕਿਸ ਤਰ੍ਹਾਂ ਦੀ ਜਾਣਕਾਰੀ ਹੈਗੀ ਖੇਤੀਬਾੜੀ ਨੂੰ?
ਜੀ, ਟੈਂਪਰੇਚਰ ਕੰਡੀਸ਼ਨਸ ਕਿਉਂਕਿ ਨੀਅਰ ਨਾਰਮਲ ਚੱਲ ਰਹੀਆਂ ਨੇ ਔਰ ਬਾਰਿਸ਼ ਦੀ ਹਲੇ ਕੋਈ ਪ੍ਰੈਡਿਕਸ਼ਨ ਨਹੀਂ ਹੈ, ਸੋ ਨਾਰਮਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ। ਸੋ ਖੇਤੀਬਾੜੀ ਲਈ ਇਹ ਕੰਡੀਸ਼ਨਸ ਫੇਵਰੇਬਲ ਨੇ, ਜਿਵੇਂ ਜਿਹੜੀਆਂ ਰੱਬੀ ਕ੍ਰੌਪਸ ਦੀ ਆਲਰੇਡੀ ਸੋਇੰਗ ਚੱਲ ਰਹੀ ਹੈਗੀ ਹੈ, ਸੋ ਫਾਰਮਰਸ ਆਪਣੇ ਖੇਤਾਂ ਨੂੰ ਪਾਣੀ ਲਾ ਕੇ ਜਿਹੜਾ ਸੋਇੰਗ ਨੂੰ ਕੰਟੀਨਿਊ ਕਰ ਸਕਦੇ ਨੇ।
ਕੋਈ ਅਲਰਟ ਹੈਗਾ ਜਾਂ ਯੈਲੋ ਅਲਰਟ, ਕੁਛ ਇੱਦਾਂ ਦਾ ਕੁਛ ਅਲਰਟ ਜਾਰੀ ਕੀਤਾ ਗਿਆ?
ਬਿਲਕੁਲ ਜੀ, ਸੰਘਣੀ ਧੁੰਦ ਵਾਸਤੇ IMD ਵੱਲੋਂ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। 27 ਔਰ 28 ਤਰੀਕ ਨੂੰ ਜਿਹੜਾ ਪੰਜਾਬ ਦੇ ਕਾਫੀ ਡਿਸਟ੍ਰਿਕਟਸ ਦੇ ਵਿੱਚ ਜਿਹੜੀ ਸੰਘਣੀ ਧੁੰਦ ਜ਼ਰੂਰ ਹੋ ਸਕਦੀ ਹੈ। ਸੋ ਉਹਦਾ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਦੋਂ ਵੀ ਧੁੰਦ ਹੁੰਦੀ ਹੈ ਤਾਂ ਉਹਦੇ ਨਾਲ ਵਿਜ਼ੀਬਿਲਿਟੀ ਕਾਫੀ ਘੱਟ ਜਾਂਦੀ ਹੈ। ਸੋ ਜੇ ਤੁਹਾਡੇ ਕੋਈ ਟਰੈਵਲ ਪਲਾਨਸ ਨੇ, ਉਹ ਵੀ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ। ਜਿਹੜੀਆਂ ਵੈਦਰ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨਾ ਚਾਹੀਦਾ, ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ।
ਜਿਵੇਂ ਅਲਰਟ ਪੂਰੇ ਪੰਜਾਬ 'ਚ ਜਾਰੀ ਕੀਤਾ ਗਿਆ, ਕੁਝ ਥਾਵਾਂ ਤੇ ਹੈਗਾ ਅਲਰਟ?
ਜੀ, ਸਾਊਥ ਵੈਸਟਰਨ ਡਿਸਟ੍ਰਿਕਟ ਨੂੰ ਛੱਡ ਕੇ ਬਾਕੀ ਆਲਮੋਸਟ ਜਿਹੜੇ ਸੈਂਟਰਲ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਨੇ, ਉਹ ਸਾਰਿਆਂ ਵਾਸਤੇ ਹੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਰ ਸਾਊਥ ਵੈਸਟਰਨ ਪਾਰਟਸ ਦੇ ਵਿੱਚ ਧੁੰਦ ਦੀ ਪ੍ਰੈਡਿਕਸ਼ਨ ਨਹੀਂ ਹੈ।
ਬਿਲਕੁਲ, ਤਾਂ ਮੌਸਮ ਦੀ ਇਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਤਾਂ ਵਧੇਰੇ ਅਪਡੇਟ ਲਈ ਤੁਸੀਂ ਦੇਖ ਰਹੇ ਹੋ jagbani ਟੀਵੀ।